ਜੀ, ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਿਲ ਜੀ ਨੇ। ਤੁਸੀਂ ਦੇਖੀਦਾ ਵੀ ਤਕਰੀਬਨ ਤੁਸੀਂ ਜਿਹੜੇ ਆ ਉਹਨਾਂ ਦੇ ਪਰਿਵਾਰਕ ਜਿਹੜੇ ਤੁਹਾਡੇ ਨਾਲ ਸੰਬੰਧ ਨੇ ਜੀ, ਉਹ ਬਹੁਤ ਜ਼ਿਆਦਾ ਤੁਹਾਡਾ ਲਗਾਵ ਦੇਖੀਦਾ ਉਹਨਾਂ ਦੇ ਨਾਲ। ਕੀ ਕਾਰਨ ਕੀ ਇਹਨੂੰ ਮੰਨੀਏ ਜੀ, ਕੀ ਵਜ੍ਹਾ ਵਾ, ਕਿਉਂ ਤੁਸੀਂ ਇੰਨਾ ਤੁਹਾਡਾ ਲਗਾਵ ਆ ਬਹਿਲ ਸਾਹਿਬ ਦੇ ਨਾਲ ਜੀ?
ਜੈ ਸ਼੍ਰੀ ਰਾਮ ਵੀਰ ਜੀ। ਦੇਖੋ, ਜਦੋਂ ਬਚਪਨ ਹੁੰਦਾ ਨਾ ਜੀ, ਹਾਂਜੀ, ਉਹ ਚੀਜ਼ਾਂ ਜਿਹੜੀਆਂ ਹੈ ਨਾਲ ਰਹਿੰਦੀਆਂ।
ਹੂੰ
ਜਦੋਂ ਮੈਂ ਪੰਦਰਾਂ ਸਾਲ ਦਾ ਸੀ ਨਾ ਵੀਰ ਜੀ, ਤੇ ਉਦੋਂ ਨਾ ਮੇਰਾ ਅਕਾਊਂਟਸ ਵੱਲ ਬੜਾ ਧਿਆਨ ਹੁੰਦਾ ਸੀਗਾ, ਤੇ ਉਸ ਵੇਲੇ ਮੈਂ ਬੈਲ ਵੱਡੇ ਬਹਿਲ ਸਾਹਿਬ ਨਾਲ ਨਾ ਤੇ ਗੋਪਾਲ ਫਾਰਮ ਦੀਆਂ ਬੁੱਕਸ ਲਿਖਣ ਦਾ ਹੁੰਦਾ ਸੀਗਾ, ਤੇ ਇੱਕ ਘੰਟਾ ਰਾਤੀ ਵੱਡੇ ਬਹਿਲ ਸਾਹਿਬ ਨਾਲ, ਖੁਸ਼ਹਾਲ ਬਹਿਲ ਜੀ ਨਾਲ ਦੀ ਮਤਲਬ ਬੁੱਕਸ ਲਿਖਦੇ ਸੀਗੇ।
ਹੂੰ
ਉਹਨਾਂ ਕੋਲ ਬਹੁਤ ਕੁਛ ਸਿੱਖਿਆ।
ਹੂੰ
ਉਦੋਂ ਫਿਰ ਸਾਰੇ ਪਰਿਵਾਰ ਨਾਲ ਵੇਖਣਾ ਹੁੰਦਾ ਸੀ, ਬੈਠਣੇ, ਹਾਂਜੀ। ਇਹ ਪਿਆਰ ਬੜਾ ਪੁਰਾਣਾ ਸੀਗਾ, ਹਾਂਜੀ, ਤੇ ਅੱਜ ਵੀ ਉਹਨਾਂ ਤੋਂ ਨਿਰੰਤਰ ਪਿਆਰ ਮਿਲਦਾ ਗਿਆ ਅੱਗੋਂ।
ਹੂੰ
ਤੇ ਬਾਕੀ ਤੁਸੀਂ ਸ਼ਹਿਰ ਵਾਸੀ ਹੋ ਕਿ ਇਹਨਾਂ ਦੀ ਮਿਠਾਸ ਜਿਹੜੀ ਬੋਲੀ ਦੀ ਹੈ ਜਾਂ ਜਿਹੜੇ ਕੰਮ ਹੈ ਜਿਹੜੇ ਪਬਲਿਕ ਵਾਸਤੇ ਕਰਦੇ ਆ, ਉਹ ਵੈਸੇ ਹੀ ਦੱਸਣ ਦੀ ਤਾਂ ਗੱਲ ਹੈ ਹੀ ਨਹੀਂ ਹੈ।
ਹੂੰ
ਤੇ ਜਿਹੜੇ ਇੰਨੇ ਪਿਆਰ ਵਾਲੇ ਇਨਸਾਨ ਹੋਣ ਤੇ ਜੇ ਉਹਨਾਂ ਦੀ ਸੰਗਤ ਮਿਲ ਜੇ, ਤੇ ਉਹ ਵੀ ਬਚਪਨ ਤੋਂ ਮਿਲ ਜੇ, ਤੇ ਉਸ ਤੋਂ ਬਾਅਦ ਨਿਰੰਤਰ ਜਿਹੜਾ ਹੈ ਉਹ ਪਿਆਰ ਜਿਹੜਾ ਵੱਧਦਾ ਗਿਆ। ਬਾਕੀ ਖੂਬਸੂਰਤ ਇਨਸਾਨ ਹੈ ਜੀ, ਹਾਂਜੀ। ਤੁਸੀਂ ਆਮ ਤੌਰ 'ਤੇ ਵੇਖੋ, ਜਦੋਂ ਵੀ ਬਹਿਲ ਸਾਹਿਬ ਕਦੇ ਕੋਈ ਪੋਸਟ ਵੀ ਪਾਉਂਦੇ ਆ ਨਾ ਵਿਜੇ ਜੀ, ਉੱਥੇ ਖਾਸ ਇੱਕ ਚੀਜ਼ ਲਿਖੀ ਜਾਂਦੀ ਹੈ ਜੀ, ਇਹ ਕਿ ਓਨੈਸਟ ਪਰਸਨ, ਓਨੈਸਟ ਪਰਸਨ। ਦੂਸਰੇ ਨੰਬਰ 'ਤੇ ਜੇ ਤੁਸੀਂ ਬਾਜ਼ਾਰ 'ਚ ਘੁੰਮੋਗੇ, ਬੜੀ ਸ਼ਰਾਫਤ ਦੀ ਇੱਕ ਰਾਜਨੀਤੀ ਹੈ ਜੀ।
ਹੂੰ
ਬਾਕੀ ਮਤਲਬ ਕਿ ਅੱਜ ਮੈਂ ਜੇ ਕਿ ਤੁਸੀਂ ਰਮਨ ਬਹਿਲ ਜੀ ਬਾਰੇ ਕਹਿ ਰਹੇ ਹੋ ਤੇ ਔਸਮ ਹੈ ਜੀ ਸਭ ਕੁਝ। ਸ਼ੁਕਰ ਹੈ ਪਰਮਾਤਮਾ ਦਾ ਕਿ ਉਹਨਾਂ ਨੇ ਸਾਡਾ ਇੱਕ ਐਸਾ ਦੋਸਤ ਬਣਾਇਆ, ਹਾਂਜੀ, ਜਾਂ ਵੱਡਾ ਭਰਾ ਦਿੱਤਾ ਸਾਨੂੰ, ਜਿਨ੍ਹਾਂ ਨਾਲ ਬਹਿ ਕੇ ਅਸੀਂ ਕੋਈ ਸਮਾਜ ਦੀਆਂ ਗੱਲਾਂ ਵੀ ਕਰ ਲੈਂਦੇ ਹਾਂ, ਤੇ ਜੇਕਰ ਅਸੀਂ ਕੋਈ ਸਮਾਜ ਦਾ ਕੋਈ ਸੁਧਾਰ ਕਰਨਾ ਹੋਏ ਤੇ ਉਹ 'ਚ ਉਹਨਾਂ ਦਾ ਪੂਰਾ ਫਾਇਦਾ ਲਈਦਾ ਜੀ। ਬਾਕੀ ਮੈਂ ਗੱਲ ਕਰਦਾ ਕਿ ਪਹਿਲਾਂ ਮੇਰੇ ਕੋਲ ਜਿਸ ਤਰ੍ਹਾਂ ਮੀਡੀਆ ਆਇਆ ਸੀਗਾ ਤੇ ਮੈਂ ਕਿਹਾ ਮੈਂ ਨਹੀਂ ਕਰਨਾ, ਠੀਕ ਹੈ ਜੀ। ਤੇ ਮੈਂ ਕਿਹਾ ਜੀ ਮੇਰਾ ਧਿਆਨ ਜਿਹੜਾ ਪਰਮਾਤਮਾ ਵੱਲ ਰਹਿੰਦਾ ਵਿਜੇ ਜੀ, ਤੇ ਕਹਿੰਦੇ ਕਿ ਠੀਕ ਹੈ ਜੀ, ਅੱਛਾ। ਤੇ ਮੈਂ ਉਹ 'ਚੋਂ ਲੈ ਲਿਆ ਜੀ। ਫਿਰ ਮੇਰੇ ਕੋਲ ਬਲਾਕ ਪ੍ਰਧਾਨ ਸੀਗਾ, ਮੈਂ ਮੈਂ ਕਿਹਾ ਦੇਖੋ ਬਹਿਲ ਸਾਹਿਬ, ਮੇਰੇ ਕੋਲ ਨਾ ਮਤਲਬ ਕਿ ਮੈਨੂੰ ਕੋਈ ਰੱਬ ਰੂਬ ਦਾ ਕੰਮ ਕਰਾਉਣਾ ਕਰਾ ਲਓ, ਸੁਣੋ, ਕਦੇ ਕੋਈ ਮੰਦਰ ਦਾ ਡੇਰਾ ਡੂਰਾ ਲਵਾਉਣਾ ਤਾਂ ਲਵਾ ਲਓ। ਦੇਖ ਦੇਖੋ ਵਿਜੇ ਜੀ, ਸੁਣੋ, ਕਈ ਵਾਰੀ ਆਮ ਤੌਰ 'ਤੇ ਗੱਲ ਆਉਂਦੀ ਹੈ ਕਿ ਜਦੋਂ ਅਸੀਂ ਬੈਠਦੇ ਹਾਂ ਕਿਸੇ ਵਧੀਆ ਬੰਦੇ ਲੱਗੇ ਤੇ ਉਸ ਵਧੀਆ ਬੰਦੇ ਦੀ ਅਸੀਂ ਗੱਲ ਨਹੀਂ ਕਰ ਪਾਉਂਦੇ, ਠੀਕ ਹੈ ਜੀ, ਕਿਉਂਕਿ ਉਹ ਇੱਕ ਜਿਹੜੀ ਛਵੀ ਤੁਹਾਡੇ ਅੰਦਰ ਹੁੰਦੀ ਹੈ ਨਾ, ਦੇਖੋ ਤੁਹਾਨੂੰ ਜਿਹੜਾ ਇਨਸਾਨ ਚੰਗਾ ਲੱਗਦਾ।
ਹਾਂ, ਬਿਲਕੁਲ ਬਿਲਕੁਲ।
ਦੇਖੋ ਵਿਜੇ ਜੀ, ਤੁਸੀਂ ਮੈਨੂੰ ਜਾਣਦੇ ਹੋ, ਅਸੀਂ ਰਾਜਨੀਤੀ ਕੁਛ ਨਹੀਂ ਲੈਣਾ। ਹਾਂ, ਜਦੋਂ ਤੁਸੀਂ ਕਿਸੇ ਇਨਸਾਨ ਲਾਗੇ ਬੈਠਦੇ ਹੋ ਤੇ ਉੱਥੇ ਲੋਕੀ ਜ਼ਰੂਰ ਉਹਦੇ ਨਾਂ ਦੇ ਉੱਤੇ ਆ ਜਾਂਦੇ ਆ ਜੀ, ਤੁਹਾਡੇ ਬੜੇ ਰਿਲੇਸ਼ਨ ਨਾਲ ਸਾਡਾ ਕੰਮ ਕਰਵਾ ਦਿਓ, ਸਾਨੂੰ ਇਹ ਚੀਜ਼ ਕਰਵਾ ਦਿਓ। ਚਲੋ ਰਾਜਨੀਤੀ 'ਚ ਕੰਮ ਕਰਨੇ ਬੰਦੇ ਵੀ ਹੈ, ਠੀਕ ਹੈ, ਪਬਲਿਕ ਨੇ ਕੱਲ੍ਹ ਨੂੰ ਉਹਨਾਂ ਨੂੰ ਵੋਟਾਂ ਪਾਉਣੀਆਂ, ਇਹਨਾਂ ਦਾ ਹੀ ਫਰਜ਼ ਬਣਦਾ ਕੰਮ ਕਰਨਾ, ਪਰ ਉਹ ਤੇ ਡਾਇਰੈਕਟ ਜਿਹੜੇ ਜਾਂਦੇ ਜਾਂਦੇ ਹੋਣਗੇ, ਕਈ ਬੰਦੇ ਸਾਡੇ ਕੋਲ ਇਨਸਾਨ ਆ ਜਾਂਦੇ ਆ। ਤੇ ਫਿਰ ਅਸੀਂ ਵੀ ਸੋਚਦੇ ਹਾਂ ਕਿ ਜੇਕਰ ਸਾਈ ਨੇ ਲੀਲਰ ਚਾਹੀਦੀ ਹੈ ਕਿ ਸਾਡੀ ਜੇਕਰ ਉੱਥੇ ਬੈਠਣੀ ਹੈਗੀ ਹੈ ਤੇ ਚਲੋ ਜੇ ਪਰਮਾਤਮਾ ਕਿਤੇ ਕੰਮ ਹੋ ਜੇ। ਤੇ ਬਟ ਰਾਜਨੀਤੀ ਵਾਲੀ ਕੋਈ ਗੱਲ ਨਹੀਂ ਹੈ ਵਿਜੇ ਜੀ ਮੇਰੇ 'ਚ। ਹਾਂ, ਮੈਂ ਇਸ ਵਾਰੀ ਵੀ ਕਿਹਾ ਸੀਗਾ, ਪਿਛਲੀ ਵਾਰੀ ਫਿਰ ਮੈਨੂੰ ਨਾ ਉਹਨਾਂ ਨੇ ਤੀਰਥ ਯਾਤਰਾ ਦੀ ਜਿਹੜੀ ਹੈ, ਠੀਕ ਹੈ ਜੀ, ਮੇਰੇ ਕੋਲ ਦਿੱਤੀ ਇਹਨਾਂ ਨੇ ਕੁਆਟਰਸ਼ਿਪ ਵਾਲੀ, ਠੀਕ ਹੈ ਜੀ, ਆਪਣੇ ਹਲਕਾ ਇੰਚਾਰਜ ਸੀ। ਅੱਛਾ, ਹੁਣ ਉਹ ਬੱਸਾਂ ਜਿਹੜੀਆਂ ਰੱਬ ਦੇ ਜਦੋਂ ਲੈ ਕੇ ਜਾਵਾਂਗੇ, ਮੈਂ ਬੜਾ ਉਤਸੁਕ ਹਾਂ ਵਿਜੇ ਜੀ ਕਿ ਇਹ ਜਲਦੀ ਆ ਰਿਹਾ, ਪੰਜ ਸੱਤ ਦਸ ਦਿਨ 'ਚ ਹੀ ਬੱਸਾਂ ਸ਼ੁਰੂ ਹੋਣ ਵਾਲੀਆਂ, ਠੀਕ ਹੈ ਜੀ, ਫਿਰ ਯਾਤਰਾ ਦਰਸ਼ਨ ਕਰਾਵਾਂ ਕਰਾਂਗੇ। ਦੂਸਰੇ ਨੰਬਰ 'ਤੇ ਸਨਾਤਨ ਸੇਵਾ ਸਮਿਤੀ ਪੰਜਾਬ ਮਿਲੀ ਮੈਨੂੰ, ਹਾਂਜੀ, ਉਹਦਾ ਮੈਂ ਡਿਸਟ੍ਰਿਕਟ ਦਾ ਏ ਆਈ ਹੈ ਮੇਰੇ ਕੋਲ, ਠੀਕ ਹੈ ਜੀ, ਡੀ ਆਈ ਹੈ। ਮੈਂ ਗੱਲ ਇਹ ਕਰਿਆ ਕਰਦਾ ਕਿ ਜਿਹੜੇ ਪ੍ਰਿਸ਼ਠ ਭੂਮੀ ਅਸੀਂ ਲੱਭਣ ਜਾਂਦੇ ਹਾਂ ਜੀ ਵਿਜੇ ਜੀ, ਤੁਸੀਂ ਵੀ ਸਵੇਰੇ ਉੱਠਦੇ ਹੋ ਅਤੇ ਤੁਸੀਂ ਜੇਕਰ ਮੰਨ ਲਓ ਠੇਕੇ ਫੜਨੇ ਵੱਲ ਜਾਣਾ ਤਾਂ ਤੁਸੀਂ ਠੇਕੇ ਫੜਨ ਵੱਲ ਤੁਰ ਪੈਣਾ, ਜੇਕਰ ਤੁਸੀਂ ਮੰਦਰਾਂ ਵੱਲ ਜਾਣਾ ਮੰਦਰਾਂ ਵੱਲ ਤੁਰ ਪੈਣਾ, ਜੇਕਰ ਤੁਸੀਂ ਕਿਸੇ ਅਫਸਰਾਂ ਨੂੰ ਗ੍ਰਿਫਤਾਰ ਕਰਨ ਜਾਣਾ ਤੁਸੀਂ ਉੱਧਰ ਤੁਰ ਪੈਣਾ।
ਬਿਲਕੁਲ
ਮਤਲਬ ਜਿਸ ਤਰ੍ਹਾਂ ਦੀ ਅਸੀਂ ਪ੍ਰੈਸ ਰਿਪੋਰਟਿੰਗ ਕਰਨੀ ਹੈ, ਅਸੀਂ ਉਸ ਵੇਲੇ ਵੱਲ ਨੂੰ ਜਾਈ ਜਾਣਾ।
ਬਿਲਕੁਲ।
ਉਸ ਤਰ੍ਹਾਂ ਚਾਹੇ ਤੁਸੀਂ ਰਾਜਨੀਤੀ 'ਚ ਰਹੋ, ਚਾਹੇ ਤੁਸੀਂ ਜਿਹੜੇ ਮਰਜ਼ੀ ਕੰਮ ਕਰਦੇ ਰਹੋ, ਤੁਹਾਡਾ ਸੁਭਾਅ ਜਿਹੜਾ ਨਾ ਜੀ ਉੱਧਰ ਨੂੰ ਰਹਿੰਦਾ। ਅਤੇ ਮੈਂ thanks ਕਰਦਾ ਰਮਨ ਬਹਿਲ ਜੀ ਦਾ ਕਿ ਜਦੋਂ ਉਹਨਾਂ ਨੇ ਸਨਾਤਨ ਸੇਵਾ ਸਮਿਤੀ ਪੰਜਾਬ ਵਿੱਚ ਵੀ ਮੇਰੀ ਅਪਰੋਚੇਬਿਲਟੀ ਕਿਹਾ ਕਿ ਨਹੀਂ ਤੁਸੀਂ ਇਹਨੂੰ ਕਰਾਓ, ਹਾਂਜੀ, ਅਤੇ ਫਿਰ ਤੀਰਥ ਯਾਤਰਾ ਵਾਸਤੇ ਵੀ ਕਰਾਈ। ਦੇਖੋ, ਮੈਂ ਤਾਂ ਥੈਂਕਸਫੁਲ ਹਾਂ ਵੱਡੇ ਭਾਈ ਸਾਹਿਬ ਦਾ, ਬਹਿਲ ਸਾਹਿਬ ਦਾ, ਕਿ ਇਹਨਾਂ ਨੇ ਜ਼ਿੰਦਗੀ 'ਚ ਜੇ ਕਿਸੇ ਨੂੰ ਸਿਖਾਇਆ ਅਤੇ ਅੱਛਾ ਸਿਖਾਇਆ।
ਇੱਕ ਚੀਜ਼ ਹੋਰ ਦੇਖੀ ਗਗਨ ਜੀ, ਉਹਨਾਂ ਦੀ ਨਾਂਹ ਨਹੀਂ ਹੈਗੀ ਉਹਨਾਂ ਦੇ, ਜਿਸ ਤਰ੍ਹਾਂ ਬਾਬਾ ਲਾਲ ਜੀ ਦੇ ਜਨਮ ਦਿਨ ਤੇ ਛੁੱਟੀ ਵੱਲੋਂ ਵੀ ਉਹ ਸਪੈਸ਼ਲ ਨਾਲ ਗਏ ਜੀ।
ਦੇਖੋ, ਰੱਬ ਰੂਪੀ ਰੂਹ ਹੈ ਜੀ, ਜੇ ਤੁਸੀਂ ਗੱਲ ਕਰ ਲਈ ਜੇ ਹੁਣ। ਦੇਖੋ, ਇਹ ਚੀਜ਼ਾਂ ਜਿਹੜੀਆਂ ਹੈ, ਦੇਖੋ ਮੈਂ ਤੇ ਮੇਰਾ ਤੇ ਆਪਣਾ, ਫਿਰ ਤੁਸੀਂ ਕਹਿੰਦੇ ਨੇ ਪਿਆਰ ਕਿਉਂ ਹੈ? ਪਿਆਰ ਇਸ ਤਰ੍ਹਾਂ ਹੀ ਹੈ ਕਿ ਜਦੋਂ ਰੱਬ ਵਾਸਤੇ ਛੁੱਟੀ ਕਰਾਉਣ ਵਾਸਤੇ ਘਰੋਂ ਨਿਕਲਿਆ ਜਾਏ, ਹਾਂਜੀ, ਪਰਮਾਤਮਾ ਦਾ ਨਾਂ ਲੈਣ ਵਾਸਤੇ ਪੂਰਾ ਦਿਨ ਖਾਲੀ ਰੱਖਿਆ ਸਾਰਿਆਂ ਵਾਸਤੇ ਕਿ ਬਈ ਬੱਚਿਆਂ ਨੂੰ ਉਸ ਦਿਨ ਔਖ ਨਾ ਹੋਏ, ਮਾਵਾਂ ਜਿਹੜੀਆਂ ਹੈ ਉਹ ਬਾਹਰ ਜਾ ਸਕਣ, ਠੀਕ ਹੈ ਜੀ। ਕਈ ਵਾਰੀ ਬੱਚਿਆਂ ਦੇ ਕੰਮ ਵੀ ਕਰਨੇ ਪੈਂਦੇ ਉਸ ਦਿਨ, ਠੀਕ ਹੈ ਜੀ, ਬੱਚ ਘਰ ਵਾਲ ਨੂੰ ਤਿਆਰ ਕਰਕੇ ਭੇਜਣਾ ਪੈਂਦਾ, ਅਤੇ ਜੇ ਛੁੱਟੀ ਹੋਏਗੀ ਤਾਂ ਮੀਆਂ ਬੀਬੀ ਬੱਚੇ ਵੀ ਨਾਲ ਜਿਹੜੀ ਸੇਵਾ 'ਚ ਆਏਂਗੇ। ਦੇਖੋ, ਇਹ ਤਾਂ ਮੈਂ ਫੇਰ ਗੱਲ ਕਰ ਰਿਹਾ, ਕਈ ਵਾਰੀ ਮੈਂ ਨਾ ਤੁਹਾਡੇ ਨਾਲ ਬਾਈਟਸ ਕਰੀਦਾ ਅਤੇ ਮੈਂ ਆਪਣੀ ਜਿਹੜੀ ਦਿਲ ਦੀਆਂ ਗੱਲਾਂ ਕਰ ਜਾਂਦਾ ਜੀ, ਪਰ ਬਹਿਲ ਸਾਹਿਬ ਦੀ ਅੱਜ ਤੁਸੀਂ ਗੱਲ ਕੀਤੀ ਹੈ ਅਤੇ ਦੇਖੋ ਸਾਡਾ ਇੱਕ ਵਾਰੀ ਬੰਦਾ ਹੈ ਸ਼ਹਿਰ ਵਾਸੀਆਂ ਦਾ ਕਿ ਬਈ ਪੂਰੀ ਜ਼ੋਰ ਨਾਲ ਸਾਡੇ ਭਰਾ ਨੂੰ ਇਸ ਵਾਰੀ ਗਾਂਹ ਲੈ ਕੇ ਆਓ, ਠੀਕ ਹੈ ਜੀ, ਇੱਕ ਵਾਰੀ ਹੱਥ ਮਜ਼ਬੂਤ ਪੂਰੇ ਕਰਕੇ ਭੇਜੋ, ਠੀਕ ਹੈ, ਕਿ ਜਿਹੜੀ ਇਹ ਸੇਵਾ ਤੁਹਾਡੇ ਉਹਨਾਂ ਕਲਮਾਂ 'ਤੇ ਵੀ ਕਰੀ ਜਾਂਦੇ ਪਏ ਆ ਜਦੋਂ ਸਾਨੂੰ ਤੁਸੀਂ ਪੂਰਾ ਸਾਥ ਨਹੀਂ ਦਿੱਤਾ। ਪਰ ਮੈਂ ਇਸ ਵਾਰੀ ਕਹਾਂਗਾ ਕਿ ਜਿਹੜੀ ਅਸੀਂ ਸ਼ਰਾਫਤ ਦੀ ਗੱਲ ਕਰਦੇ ਹਾਂ, ਜਿਹੜੀ ਅਸੀਂ ਇਮਾਨਦਾਰੀ ਦੀ ਗੱਲ ਕਰਦੇ ਹਾਂ, ਅਤੇ ਅੱਜ ਵਿਜੇ ਜੀ ਗੱਲ ਕਰਦੇ ਕਰਦੇ ਮੇਰੇ ਮੂੰਹੋਂ ਨਿਕਲਦਾ ਕਰ ਜੇ ਕਿ ਇਸ ਇਨਸਾਨ ਦਾ, ਐਡੇ ਵਧੀਆ ਲੀਡਰ ਦਾ, ਜਿਹਦੀ ਸੋਚ ਪਿਆਰੀ, ਜਿਹਦੇ ਕਰਮ ਵਧੀਆ, ਉਹਨੂੰ ਇੱਕ ਵਾਰੀ ਗੁਰਦਾਸਪੁਰ ਦਾ ਮੌਕਾ ਗੁਰਦਾਸਪੁਰ ਜਨਤਾ ਜ਼ਰੂਰ ਦੇ, ਹੱਥ ਮਜ਼ਬੂਤ ਕਰੇ ਅਤੇ ਇਹਨਾਂ ਨੂੰ ਇੱਕ ਵਾਰੀ ਆਪਣਾ ਸਹੀ ਜਿਹੜਾ ਸਿੰਘਾਸਨ ਆ ਉਹ 'ਤੇ ਬਿਠਾਏ।